ਕਿਸਾਨਾਂ ਦੀ ਜਿਹੜੀ ਦੇਰ ਰਾਤ ਮੀਟਿੰਗ ਚੱਲੀ ਉਹ ਕਰੀਬ ਕਰੀਬ ਬੇਸੱਟਾ ਹੀ ਰਹੀ ਔਰ ਬੇਸੱਟਾ ਰਹਿਣ ਦੇ ਬਾਅਦ ਜਿਹੜਾ 10 ਵਜੇ ਦਾ ਦਿੱਲੀ ਕੂਚ ਕਰਨ ਦੀ ਗੱਲ ਸਾਹਮਣੇ ਆਈ ਸੀ ਔਰ ਜੇ ਬਰਦਾਸ਼ਪੁਰ ਪੰਜਾਬ ਦੀ ਗੱਲ ਕਰੀਏ ਗੁਰਦਾਸਪੁਰ ਦੀ ਗੱਲ ਕਰੀਏ ਤੇ ਤਿਆਰੀਆਂ ਜਿਹੜੀਆਂ ਉਹ ਪੂਰੀ ਤਰ੍ਹਾਂ ਮੁਕੰਮਲ ਨੇ ਔਰ ਸੜਕ ਤੇ ਸੰਗਣੀ ਤੋਂ ਹੁੰਦਾ ਉਹਦੇ باوجود ਕਿਸਾਨਾਂ ਦਾ ਇਕੱਠ ਹੋ ਰਿਹਾ ਔਰ ਮੈਂ ਬਟਾਲਾ ਹਾਈਵੇ ਤੇ ਅੰਮ੍ਰਿਤਸਰ ਹਾਈਵੇ ਤੇ ਖੜਾ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸਾਨ ਜਿਹੜੇ ਨੇ ਵਕ ਵਕ ਪਿੰਡਾਂ ਤੋਂ ਟਰੈਕਟਰ ਟਰਾਲੀਆਂ ਗੱਡੀਆਂ ਲੈ ਕੇ ਪਹੁੰਚ ਰਹੇ ਨੇ ਹਾਈਵੇ ਤੇ ਔਰ ਦਿੱਲੀ ਦੀਆਂ ਤਿਆਰੀਆਂ ਨੇ ਔਰ ਮੌਸਮ ਦੀ ਜੇ ਗੱਲ ਕਰੀਏ ਤੇ ਪੂਰੀ ਸੰਘਣੀ ਧੁੰਦਾ ਉਹਦੇ باوجود ਦਿੱਲੀ ਵੱਲ ਨੂੰ ਕੂਚ ਕਰਨ ਦੀ ਤਿਆਰੀ ਹੈ ਆਪਾਂ ਗੱਲ ਵੀ ਕਰਦੇ ਹਾਂ ਕਿਵੇਂ ਦੀ ਤਿਆਰੀ ਹੈ ਜੀ ਧੁੰਦ ਵੀ ਪੂਰੀ ਸੰਘਣੀ ਆ ਪਿੰਡਾਂ ਚੋਂ ਨਿਕਲ ਆਏ ਹੋ ਵੇਖੋ ਜੀ ਧੁੰਦੀ ਬੜੀ ਸੰਘਣੀ ਆ ਤੇ ਇਰਾਦੇ ਵੀ ਬੜੇ ਦ੍ਰਿੜ ਆ ਅਸੀਂ ਦੋ ਤਿੰਨ ਮੀਟਿੰਗਾਂ ਹੋਈਆਂ ਔਰ ਕੋਈ ਉਹਦਾ ਕੋਈ ਮਤਲਬ ਨਹੀਂ ਨਿਕਲਿਆ ਬੇਸਿੱਟਾ ਦੀਆਂ ਨੇ ਸੋ ਅੱਜ ਸਾਰਿਆਂ ਨੂੰ ਪਤਾ ਵਾ ਕਿ ਹਰਿਆਣੇ ਨੇ ਕਿੱਤਾ ਬੈਰੀਆ ਲਾਏ ਆ ਇਹ ਕੋਈ ਪਹਿਲੀ ਵਾਰੀ ਨਹੀਂ ਇਸ ਦੀ ਆਲੀ ਇਹੋ ਕੁਝ ਆਹੀ ਸੋ ਐਸ ਕਾ ਵੀ ਜੋ ਮਰਜੀ ਹੱਥ ਕੱਢਦੇ ਪਲਵਾਰੀ ਉਹ ਬੈਰੀਆ ਤੋੜ ਕੇ ਹੀ ਦਿੱਲੀ ਜਾਵਾਂਗੇ ਮੈਂ ਤੀ ਦੇਖਿਆ ਗਿਆ ਸੀ ਕਿ ਡਰੋਨ ਤੋਂ ਅਤ루 ਗੈਸ ਵੀ ਸੁੱਤੇ ਜਾ ਰਹੇ ਸੀ ਇਦਾਂ ਤੇ ਜਿਹੜੇ ਹਾਲਾਤ ਬੜੇ ਹੋਏ ਆ ਕਿਵੇਂ ਆਪਾਂ ਇਸ ਚੀਜ਼ ਨਾਲ ਕਿਵੇਂ ਲੜਾਂਗੇ ਵੇਖੋ ਜੀ ਅਤ루 ਗੈਸ ਉਹ ਸੁੱਟ ਰਹੇ ਆ ਉਹ ਲੱਖ ਗੱਦੀਆਂ ਗੋਲੀਆਂ ਵੀ ਮਾਰ ਜਾਨਾ ਪਰ ਸਾਡੇ ਕਿਸਾਨ ਜਿਹੜੇ ਇਸ ਗੱਲ ਦੀ ਪਰਵਾਹ ਨਹੀਂ ਕਰਦੇ ਅਥਰੂ ਗੈਸ ਅਸੀਂ ਵੇਖਿਆ ਵਾ ਕੁਝ ਨਹੀਂ ਹੁੰਦਾ ਮਾਰਾ ਜੱਖਾ ਚੋਂ ਪਾਣੀ ਵਗਦਾ ਵਾ ਕਿੰਨਾ ਕੱਪੜਾ ਰੱਖੋ ਉਹ ਜੇ ਤੁਰਪੋ ਕੁਝ ਨਹੀਂ ਹੋ ਜਾਦਾ ਸੋ ਸਰਕਾਰ ਜੋ ਮਾਤੀ ਕਰਦੇ ਅਸੀਂ ਉਹਨੂੰ ਇਹ ਕੰਮ ਦੇ ਕਾਮਯਾਬ ਨਹੀਂ ਹੋਣ ਦਾਂਗੇ ਬਿਲਕੁਲ ਪੰਜਾਬ ਦੀ ਸਰਹੱਦ ਮੈਂ ਉਧਰਲੀ ਸਰਹੱਦ ਦੀ ਗੱਲ ਨਹੀਂ ਕਰਦਾ ਪਰ ਹਿੜਾੜੇ ਦੀ ਸਰਹੱਦ ਕਿਵੇਂ ਲੱਗਦੀ ਪਈ ਐ ਜਿਵੇਂ ਆਪਾਂ ਨਾਲ ਦੇ ਪਾਸੇ ਬੈਠੇ ਪਾਕਿਸਤਾਨ ਵਾਲੇ ਇਦਾਂ ਦਾ ਇਜਾਬ ਦਾ ਇਦਾਂ ਦੀ ਸੇਮ ਹੈ ਜੀ ਗੱਲ ਕੋਈ ਨਹੀਂ ਹੈਗੀ ਬਾਕੀ ਹਰਿਆਣਾ ਵਿੱਚ ਸਾਡਾ ਭਾਈ ਹੈ ਕੋਈ ਗੱਲ ਨਹੀਂ ਹੈਗੀ ਉਹ ਤੇ ਗਵਰਨਮੈਂਟ ਨੇ ਕੀਤਾ ਨਾ ਇਦਾਂ ਬਾਕੀ ਜਿਹੜੇ ਹਰਿਆਣੇ ਵਾਲੇ ਆ ਉਹ ਸਾਡੇ ਨਾਲ ਨੇ ਕੋਈ ਟੈਕਸ ਲੈਣ ਤੋਂ ਕਰਨੀ ਅਸਬੇ ਕੋਈ ਮਤਲਬ ਇਹੋ ਜੀ ਗੱਲ ਨਹੀਂ ਵੀ ਉਹ ਲੋਕੀ ਨਹੀਂ ਆਉਣਗੇ ਤੇ ਗੌਰਮੈਂਟ ਕਰਨਾ ਹਦਾ ਉਹ ਅਸੀਂ ਜਾਣ ਨੂੰ ਤਿਆਰ ਆ ਕੋਈ ਗੱਲ ਇਹਦੀ ਮਰਜ਼ੀ ਆਵੇ ਧੱਕੇ ਲਵਾ ਲਾਂਗੇ ਗੱਲ ਹੀ ਕੋਈ ਨਹੀਂ ਜੀ ਕਿਵੇਂ ਦੀ ਤਿਆਰੀ ਕਿਵੇਂ ਦੀ ਹੈ ਤਿਆਰੀ ਪੂਰੀ ਹੈ ਜੀ ਟਰੈਕਟਰ ਟਰਾਲੀਆਂ ਵੀ ਹਾਂ ਜੀ ਪੂਰੀਆਂ ਜੀ ਖਾਣਾ ਪੀਣਾ ਨਾ ਸੋਖ ਹੈ ਜੀ ਇਹੋ ਚੀਜ਼ ਦੀ ਕਮੀ ਨਹੀਂ ਹੈ ਹਾਂਜੀ ਬਿਲਕੁਲ ਮੈਂ ਦੇਖਿਆ ਸਭ ਤੋਂ ਅੱਗੇ ਹੌਲੈਂਡ ਲਾਇਆ ਹੈ ਹੌਲੈਂਡ ਦੀ ਕੱਲ ਦੀ ਮਸ਼ਹੂਰੀ ਵੀ ਬੜੀ ਹੋਈ ਕਿ ਹੌਲੈਂਡ ਦਾਖਲ ਹੋ ਗਿਆ ਸਿੰਕੂ ਬਾਰਡਰ ਹਾਂਜੀ ਹਾਂਜੀ ਹੋ ਗਿਆ ਜੀ ਇਹ ਵੀ ਜਾਣਗੀ ਜੀ ਸਭ ਕੋ ਜਾਏਗਾ ਕੋਈ ਕੱਲ ਦੀ ਕਮੀ ਨਹੀਂ ਨਾ ਪਰ ਡਰਦੇ ਨਾ ਡੰਨਾ ਬਿਲਕੁਲ ਕੱਲ ਵੀ ਦੇਖਿਆ ਸੀ ਤਸਵੀਰਾਂ 'ਚ ਜਿਹੜਾ ਪਹਿਲਾ ਨੌਜਵਾਨ ਸਿੰਕੂ ਬਾਰਡਰ ਤੇ ਪਹੁੰਚਿਆ ਹੌਲੈਂਡ ਤੇ ਪਹੁੰਚਿਆ ਇਹਨਾਂ ਨੇ ਵੀ ਹੌਲੈਂਡ ਸਭ ਤੋਂ ਅੱਗੇ ਲਾਇਆ ਕਿਵੇਂ ਦੀ ਤਿਆਰੀ ਹੈ ਟਰੈਕਟਰ ਟਰਾਲੀਆਂ ਤਿਆਰੀ ਬਹੁਤ ਜੋਸ਼ਨਾਵਾਂ ਪਹਿਲਾਂ ਜਿਹੜੀਆਂ ਸਟੇਟਾਂ ਹਿੰਦੂਸਤਾਨ ਕਾ ਪੂਰੀਆਂ ਸਟੇਟਾਂ ਹਿੰਦੁਸਤਾਨ ਦੀਆਂ ਨਾਲ ਆ ਰਹੀਆਂ 2000 ਬੰਦਾ ਦਾ ਹਿੱਸਾ ਚ ਆ ਰਿਆ ਕੇਰਲਾ ਦੇ ਵਿੱਚੋਂ ਆ ਰਿਆ ਆਰ ਕਾ ਪੂਰੇ ਸਾਬ ਦੇ ਨਾਲ ਪੂਰੇ ਸਰਕਾਰ ਦੇ ਬਰਖਲਾ ਪਿਆ ਪਹਿਲਾਂ ਲੋਕਾਂ ਨੂੰ ਇੰਨੀ ਜਾਗਰਤਾ ਨਹੀਂ ਹੈਗੀ ਪਿਛਲੀ ਵਾਰ ਜਿੰਨੀ ਇਸ ਵਾਰ ਜਾਗਰਤਾ ਕਿਉਂਕਿ ਕਾਨੂੰਨ ਬੜੇ ਘੱਟ ਗਿਆ ਉਹਨੂੰ ਇਹੋ ਜਿਹੇ ਘੱਟ ਗਿਆ ਕਿ ਜਿਹੜਾ ਐਕਟ 2020 ਬਿਜਲੀ ਆ ਨਾ ਉਹਦੇ ਵਿੱਚ ਹਰ ਬੰਦੇ ਨੂੰ ਗਰੀਬ ਤੋਂ ਲੈ ਕੇ ਉੱਤੇ ਤੱਕ ਘਾਟਾ ਵਾ ਕਿਉਂਕਿ ਚਿਪ ਵਾਲੇ ਮੀਟਰ ਲੱਗੇ ਲੋਕੀ ਤਾਂ ਮੋਬਾਈਲ ਰੀਚ ਚਾੜੇ ਕਰਾਉਂਦੇ ਤਾਂ ਰੀਚਾਰਜ ਕਰਾਉਣਗੇ ਫਿਰ ਜਾ ਕੇ ਚੱਲੇਗਾ ਦੇ ਦਾਨੀ ਮਾਨੀ ਉਹਨਾਂ ਦਾ ਕਰਜ਼ਾ 150 ਲੱਖ ਕਰੋੜ ਮਾਫ਼ ਕਰ ਸਕਦੇ 1.5 ਲੱਖ ਕਰੋੜ ਇਹ ਤਾਂ 45 ਲੱਖ ਕਰੋੜ ਹੈ ਸਾਰਾ ਕਿਸਾਨਾਂ ਮਜ਼ਦੂਰਾਂ ਦਾ ਇਹ ਵੀ ਕਰ ਸਕਦੇ ਹੋ ਸਰਕਾਰ ਅੱਗੇ ਕੋਈ ਨਹੀਂ ਐਮਐਸਪੀ ਆ ਉਹ ਵੀ ਦੇ ਸਕਦੇ ਆ ਅੱਜ ਐਮਐਸਪੀ ਹੋਵੇ ਤਾਂ ਹਰ ਬੰਦਾ ਜਿਹੜਾ ਸੁੱਖ ਦੀ ਰੋਟੀ ਖਾਵੇ ਇਹ ਇਹ ਕਾਨੂੰਨ ਜਦੋਂ ਨਾ ਉਦੋਂ ਰੱਦ ਹੁੰਦੇ ਤੇ ਅੱਜ ਹਰ ਬੰਦੇ ਨੂੰ ਉੱਚ ਘਾਟਾ ਹੀਗਾ ਦੁਕਾਨਦਾਰ ਆ ਚਾਹੇ ਉਹ ਕੋ ਰੇੜੀ ਲਾਉਂਦਾ ਕਿਉਂਕਿ ਇਹ ਜੇ ਦਾਨੀ ਬਾਨੀ ਦੇ ਗਦਾਮਾਂ ਦੇ ਚੱਲਣਾ ਸਾਰਨੀ ਚੀਜ਼ਾਂ ਉਤੋਂ ਇਲਾਵਾ ਕੁਝ ਵੀ ਨਹੀਂ ਹੋ ਰਹਿਣਾ ਅਗਰ ਉਹ ਰੱਦ ਹੋ ਗਿਆ ਤੇ ਇਹ ਵੀ ਰੱਦ ਹੋਣਗੇ ਬਿਲਕੁਲ ਰੱਦ ਹੋਣਗੇ ਰੱਦ ਕਰਾ ਕੇ ਮੁੜਾਂਗੇ ਕਹਿੰਦੇ ਕਿਵੇਂ ਦੀ ਸੋਚਦੇ ਹੋ ਹੁਣ ਵਾਪਸੀ ਜਦੋਂ ਆਣਾ ਤੇ ਮਤਲਬ ਕੋਈ ਹਾਸਲ ਕਰਕੇ ਹੀ ਜਾਣਾ ਜਾਂ ਜਿੱਤ ਕੇ ਆਵਾਂਗੇ ਸਾਰੀਆਂ ਮੰਗਾ ਮਨਵਾ ਕੇ ਆਵਾਂਗੇ ਜਿੱਤ ਆਵਾਂਗੇ ਕਿਉਂਕਿ ਪਿਛਲੀ ਵਾਰ ਵੀ ਆਪਾਂ ਜਿੱਤ ਕੇ ਆਏ ਸੀ ਲੇਕਿਨ ਅਸ਼ਵਾਸਣ ਵੀ ਉਹ ਲੈ ਕੇ ਆਏ ਸੀ ਸਰਕਾਰ ਦੇ ਐਮਐਸਪੀ ਦੇ ਉੱਤੇ ਜਿਹੜਾ ਹਨਾ ਵਾਅਦਾ ਕੀਤਾ ਉਹ ਤਾਂ ਮੁੱਕਰ ਗਈ ਹੈ ਤੋ ਤਾਂ ਆਪਾਂ ਸੰਸਰ ਨੂੰ ਖਤਮ ਨਹੀਂ ਕਰਕੇ ਬੁਲਤੀ ਵੀ ਕਰਕੇ ਆਏਗੇ ਤਾਂ ਆਪਾਂ ਫਿਰ ਉਸ ਸੰਸਰ ਨੂੰਗਾ ਤੋੜ ਲੰਗੀ ਉਹ ਲੱਗ ਗਿਆ ਜੀ ਬਿਲਕੁਲ ਤੁਸੀਂ ਤਸਵੀਰਾਂ 'ਚ ਵੀ ਦੇਖ ਸਕਦੇ ਹੋ ਕਿਵੇਂ ਟਰੈਕਟਰ ਟਰਾਲੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਗਈਆਂ ਨੇ Holland ਜਾਂ ਦੂਸਰੇ ਜਿਹੜੇ ਟਰੈਕਟਰ ਦੇ ਉਹ ਪੂਰੀ ਤਰ੍ਹਾਂ ਸਜਾਏ ਗਏ ਨੇ ਕਹਿ ਸਕਦੇ ਸਜਾਏ ਗਏ ਨੇ ਝੱਡੇ ਲਗਾਏ ਗਏ ਨੇ ਅੱਗੇ ਔਰ ਤਰਪਾਲਾ ਔਰ ਸਮਾਨ ਜਿਹੜਾ ਪੂਰਾ ਨਾਲ ਲੈ ਕੇ ਜਾਇਆ ਜਾ ਰਿਹਾ ਚਾਹੇ ਉਹ ਰਾਸ਼ਨ ਦੀ ਗੱਲ ਹੋਵੇ ਚਾਹੇ ਜਿਹੜਾ ਲੋਡ ਵੱਡਾ ਸਮਾਨ ਆ ਉਹ ਵੀ ਨਾਲ ਟਰੈਕਟਰ ਟਰਾਲੀਆਂ ਚ ਪੂਰਾ ਬੰਦੋਬਸਤ ਕੀਤਾ ਗਿਆ ਔਰ ਗੁਰਦਾਸਪੁਰ ਦੇ ਇਹ ਕਹਿ ਲਿਏ ਕਿ ਬਿਲਕੁਲ ਸਰਹੱਦ ਤੋਂ ਦੂਸਰੀ ਸਰਹੱਦ ਜਿਹੜੀ ਪੰਜਾਬ ਦੀ ਹਰਿਆਣਾ ਸਰਹੱਦ ਆ ਜਾਂ ਦਿੱਲੀ ਬਲਕੂਚ ਕਰਨ ਦੀ ਤਿਆਰੀ ਹੈ ਕੈਮਰਾ ਪਰਸਨ ਵਿਕੀ ਦੇ ਨਾਲ ਗੁਰਪ੍ਰੀਤ ਚਾਵਲਾ ਜਗਬਦੀਂ ਡਿਵੀਜ਼ੀ ਗੁਰਦਾਸਪੁਰ ਤੋਂ